ਆਸਟਰੇਲੀਆ ਵਸਦੇ ਪੰਜਾਬੀ ਭਾਈਚਾਰੇ ਨੂੰ ਮੁਬਾਰਕਾਂ, ਕਿਉਂਕਿ ਵੈਸਟਰਨ ਆਸਟਰੇਲੀਆ ਦੇ ਵਿੱਚ ਜੋ ਸਟੇਟ ਇਲੈਕਸ਼ਨ ਹੋਈਆਂ ਸਨ, ਦੋ ਹਾਊਸ ਨੇ ਉੱਥੇ, ਇੱਕ ਅਪਰ ਹਾਊਸ, ਇੱਕ ਲੋਅਰ ਹਾਊਸ, ਤੇ ਅਪਰ ਹਾਊਸ ਦੇ ਵਿੱਚ ਸਾਡੇ ਪੰਜਾਬੀ ਮੂਲ ਦੀ ਧੀ ਡਾਕਟਰ ਪ੍ਰਵਿੰਦਰ ਕੌਰ, ਜਿਹੜੇ ਕਿ ਹੁਣ ਤੈਅ ਹੈ ਕਿ ਉਹ ਵੈਸਟਰਨ ਆਸਟਰੇਲੀਆ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਨਗੇ, ਕਿਉਂਕਿ ਪਰਸੈਂਟੇਜ ਦੇ ਆਧਾਰ ਦੇ ਉੱਤੇ ਇਸ ਮੌਕੇ ਲੇਬਰ ਪਾਰਟੀ ਦੇ ਤਕਰੀਬਨ 16 ਤੋਂ ਲੈ ਕੇ 18 ਮੈਂਬਰ ਅਪਰ ਹਾਊਸ, ਜਿਹਦੇ ਕਿ 36 ਮੈਂਬਰ ਨੇ ਟੋਟਲ, ਜਾਣੇ ਤੈਅ ਨੇ, ਤੇ ਉਹਨਾਂ ਦੇ ਵਿੱਚ ਡਾਕਟਰ ਪ੍ਰਵਿੰਦਰ ਕੌਰ ਦਾ ਨੰਬਰ 13ਵਾਂ। ਸੋ ਜਾਣੀ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਪੰਜਾਬੀਆਂ ਦੀ ਧੀ, ਜੋ ਕਿ ਉੱਥੇ ਯੂਨੀਵਰਸਿਟੀ 'ਚ ਪੜ੍ਹਾਉਂਦੇ ਵੀ ਰਹੇ ਆ, ਹੁਣ ਉੱਥੋਂ ਦੇ ਜਿਹੜੇ ਕਾਨੂੰਨ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਣਗੇ ਤੇ ਉਹਨਾਂ ਨੂੰ ਵੱਡਾ ਕੋਈ ਰੋਲ ਵੀ ਜਿਹੜਾ ਕਹਿ ਸਕਦੇ ਕਿ ਵੈਸਟਰਨ ਆਸਟਰੇਲੀਆ ਗਵਰਨਮੈਂਟ ਦੇ ਵਿੱਚ ਮਿਲ ਸਕਦਾ। ਸੋ ਇੱਕ ਵਾਰੀ ਫਿਰ ਅਸੀਂ Sea7 Australia ਵੱਲੋਂ ਵੀ ਮੁਬਾਰਕਾਂ ਦਿੰਦੇ ਹਾਂ ਤੇ ਸਮੁੱਚੇ ਪੰਜਾਬੀਆਂ ਨੂੰ ਵੀ ਆਪਾਂ ਮੁਬਾਰਕਾਂ ਦਿੰਦੇ ਹਾਂ ਕਿ ਇਹ ਇੱਕ ਅਹਿਮ ਪੜਾਅ ਸੀ ਕਿ ਜਦੋਂ ਸਾਡੀ ਕਿਸੇ ਪੰਜਾਬਣ ਕੁੜੀ ਨੇ ਵੱਡੇ ਥਾਂ ਜਿਹੜਾ ਮਾਰਕਾ ਮਾਰਿਆ।